ਹਾਏ ਮੈਂ ਮਰ ਜਾ, ਮੇਰੇ ਪੁੱਤ ਇੰਨੇ ਦਿਨਾਂ ਦੇ ਭੁੱਖੇ।
ਹੋਰ ਮਾਸੀ, ਭੁੱਖੇ ਆ ਅਸੀਂ ਤਾਂ, ਕਹਿੰਦੇ ਰੋਟੀ ਲਿਆ ਸਾਡੇ ਵਾਸਤੇ ਪਕਾ ਕੇ।
ਲੈ ਪੁੱਤ, ਐਂ ਕਰੋ, ਤੁਸੀਂ ਤੇਰੇ ਚਾਚੇ ਨਾਲ ਮਾਰੋ ਗੱਲਾਂ, ਨਾਲੇ ਤਾਂ ਲੱਸੀ ਪਈ ਹੈਗੀ ਹੈ, ਨਾਲੇ ਦਹੀਂ ਪਈ ਆ, ਨਾਲੇ ਮੱਖਣੀ।
ਆਏ ਹਾਏ, ਮਾਸੀ ਕਹਿੰਦੇ ਮਾਗਣੀ ਵਿੱਚ ਆ ਜੀ, ਮੈਂ ਤਾਂ ਭੁੱਖਾ ਮਰਦਾ, ਮੈਂ ਜਾ ਕੇ ਮਾਸੀ ਕੋਲੇ ਮਾਗਣੀ ਖਾਊਂਗਾ।
ਚੰਗਾ ਪੁੱਤ, ਮੈਂ ਰੋਟੀ ਬਣਾਉਣੀ ਆ, ਠੀਕ ਆ?
ਹਾਂ, ਠੀਕ ਹੈ ਮਾਸੀ, ਅਸੀਂ ਬੈਠਦੇ ਗੱਲਾਂ ਮਾਰਦੇ ਸੀ।
ਹਾਂ, ਠੀਕ ਆ ਪੁੱਤ।
ਹਾਂ।
ਪਰ ਮੇਰਾ ਜੀ ਨਹੀਂ ਕਰਦਾ ਤੁਹਾਡੇ ਕੋਲ ਜਾਣ ਨੂੰ।
ਕੋਈ ਨਾ ਮਾਸੀ, ਰੋਟੀ ਪਕਾ ਕੇ ਇੱਥੇ ਆ ਜੀ।
ਠੀਕ ਆ ਪੁੱਤ, ਆ ਗਈ ਮੈਂ।
ਉਹ ਹੋਰ ਚਾਚਾ, ਤਕੜਾ ਰਹਿਣਾ ਤੂੰ?
ਮੈਂ ਤਾਂ ਪੁੱਤ ਤਕੜਾ ਰਹਿਣਾ, ਅਸੀਂ ਤਾਂ ਤੁਹਾਡੀ ਇਹ ਸੁੱਖ ਮੰਗਦੇ ਆ। ਪਤਾ ਹੀ ਕੀ ਹੈ, ਰੋਜ਼ ਰੇਡੀਓ 'ਚ ਖਬਰਾਂ ਸੁਣਦੇ ਆ, ਦੁਨੀਆ ਨੂੰ ਸਾਰੀ ਸੱਚਾਈ ਦਾ ਪਤਾ ਹੈ। ਪੱਗਾਂ ਵਾਲਿਆਂ ਨੂੰ ਚੱਕਦੇ ਨੇ, ਨੌ ਖੜਕੂਆਂ ਦਾ ਕਹੀ ਜਾਂਦੇ ਨੇ।
ਉਹ ਚਾਚਾ, ਫਿਕਰ ਨਾ ਕਰ, ਤੇਰੇ ਪੁੱਤ ਕਹਿੰਦੇ ਕਲੇ ਕਲੇ ਨੂੰ ਠੋਕਣਗੇ। ਇਹ ਮਾਸੀ ਦਾ ਦਿਲੋਂ ਛੋਟਾ ਕਰ ਲਾਂਦੀ ਐ। ਤੂੰ ਸਾਡੇ ਤੇ ਮਾਣ ਰੱਖ ਮਾਣ, ਪਟਾਕੇ ਪੈਂਦੇ ਦੇਖੀ ਤੂੰ ਕਿਤੇ ਕਿਤੇ।
ਉਹ ਸ਼ੇਰੋ, ਮੈਨੂੰ ਤਾਂ ਤੁਹਾਡੇ ਤੇ ਪੂਰਾ ਮਾਣ ਹੈ। ਪਤਾ ਕੀ ਹੈ, ਖੁੰਡ ਚਰਚਾ ਰੋਜ਼ ਹੁੰਦੀ ਹੈ, ਉਹ ਤਾਂ ਪਤਾ ਹੈ ਝੂਠੇ ਮੁਕਾਬਲੇ ਬਣਾਉਂਦੇ ਨੇ, ਸਾਰਾ ਦੁਨੀਆ ਨੂੰ ਪਤਾ ਹੈ ਸੱਚਾਈ। ਪੱਗ ਵਾਲਾ ਬੰਦਾ ਦੇਖਦੇ ਨੇ, ਉਹਨੂੰ ਚੱਕ ਕੇ ਮਾਰ ਦਿੰਦੇ ਨੇ, ਇਹ ਖੜਕੂ ਦੀ ਅੱਜ ਫੜ ਲਿਆ ਜੀ ਫਲਾਣਾ ਧਮਕਾ, ਨੌ ਵੇਚਣ ਲੱਗ ਰਹੇ ਨੇ।
ਉਹ ਚਾਚਾ, ਇਹਨਾਂ ਦਾ ਪਾਪ ਦਾ ਘੜਾ ਭਰ ਗਿਆ, ਹੁਣ ਇਹਨਾਂ ਦਾ ਅੰਤ ਆ ਗਿਆ।
ਅੰਤ ਆ ਗਿਆ, ਹਾਂ, ਅੰਤ ਆ ਗਿਆ ਬਈ ਅੰਤ। ਹੁਣ ਦੇਖੀ ਪਟਾਕੇ ਪੈਂਦੇ, ਹੁਣ ਕਲੇ ਕਲੇ ਨੂੰ ਚੁਣ ਚੁਣ ਕੇ ਮਾਰਾਂਗੇ। ਭਾਵੇਂ ਚਾਚਾ ਸਾਡੀ ਸ਼ਹੀਦੀ ਪੈ ਜੇ, ਭਾਵੇਂ ਮਰ ਜੀਏ, ਪਰ ਗਰਦਨ ਨੀਵੀਂ ਹੋ ਕੇ ਨਹੀਂ ਜਾਂਦੀ।
ਸ਼ੇਰੋ ਕਹਣਾ ਜਦੋਂ ਆਹ ਗੱਲ ਕਹਿੰਦੇ ਉਹ ਗੜਾਕੇ ਨਾਲ ਤੁਹਾਡੇ ਚਾਚੇ ਦੀ ਵੀ ਨਾ ਛਾਤੀ ਸੀਨਾ ਐ ਚੌੜਾ ਹੋ ਜਾਂਦਾ ਹੈ।
ਹਾਂ, ਚੌੜਾ ਹੋ ਜਾਂਦਾ।